ਜਿਹੜੇ ਖੱਡੇ ਨੇ ਉਹ ਕਾਫੀ ਗਹਿਰੇ ਨੇ। ਉਹ ਬਿਲਕੁਲ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜਾ ਕੀ ਹੈ ਉੱਥੇ ਐਕਟਿਵਾ ਸਵਾਰ ਦੋ ਮਹਿਲਾਵਾਂ ਜਿਹੜੀਆਂ ਨੇ, ਮਦਦ ਪਲੀਜ਼ ਮਦਦ ਕਰੋ ਜਾ ਕੇ ਉਹਨਾਂ ਦੀ, ਮਦਦ ਕੀਤੀ ਜਾਵੇ ਉਹਨਾਂ ਦੀ, ਕਿਉਂਕਿ ਜਿਹੜੀ ਦੋ ਮਹਿਲਾਵਾਂ ਨੇ ਉਹ ਗਿਰ ਗਈਆਂ ਨੇ, ਕਿਉਂਕਿ ਖੱਡਾ ਬਹੁਤ ਗਹਿਰਾ ਹੈ। ਤਾਂ ਲੋਕ ਜਿਹੜੇ ਨੇ ਰੋਜ਼ ਇਸੇ ਤਰ੍ਹਾਂ ਜਿਹੜਾ ਕਿ ਇੱਥੇ ਜ਼ਖਮੀ ਹੁੰਦੇ ਨੇ, ਪਰ ਪ੍ਰਸ਼ਾਸਨ ਦੇ ਜਿਹੜੇ ਸਿਰ ਤੇ ਜੂੰ ਵੀ ਬਿਲਕੁਲ ਨਹੀਂ ਰੇਂਗਦੀ। ਤਾਂ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ, ਫੋਕਲ ਪੁਆਇੰਟ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਖੱਡਿਆਂ ਕਰਕੇ ਲੋਕ ਜਿਹੜਾ ਹੈ ਰੋਜ਼ਾਨਾ ਪਰੇਸ਼ਾਨੀ ਦੇ ਵਿੱਚ ਇੱਥੋਂ ਨਿਕਲਦੇ ਨੇ, ਲੇਕਿਨ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਨੂੰ ਕੋਈ ਵੀ ਜਿਹੜਾ ਕਿ ਇਸ ਨਾਲ ਲੈਣਾ ਦੇਣਾ ਨਹੀਂ ਹੈ, ਕਿਉਂਕਿ ਦੇਖ ਸਕਦੇ ਹੋ ਇੰਨੇ ਪੁਰਾਣੀਆਂ ਸੜਕਾਂ ਨੇ, ਲੇਕਿਨ ਇੱਥੇ ਮੁਰੰਮਤ ਦਾ ਕੰਮ ਜਿਹੜਾ ਬਿਲਕੁਲ ਵੀ ਨਹੀਂ ਹੋ ਰਿਹਾ। ਸੜਕਾਂ ਨੂੰ ਲੈ ਕੇ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਅਸੀਂ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਨੇ ਉਹ ਖੁਸ਼ਹਾਲ ਬਣਾਵਾਂਗੇ, ਮੁਲਾਇਮ ਵਰਗੀਆਂ ਸੜਕਾਂ ਬਣਾਵਾਂਗੇ, ਲੇਕਿਨ ਅਸਲ ਦੇ ਵਿੱਚ ਗਰਾਊਂਡ ਰਿਪੋਰਟ ਕੀ ਹੈ ਉਹ ਜਾਣਨ ਦੇ ਲਈ ਸਾਡੇ ਟੀਮਾਂ 'ਚ ਖੁਦ ਫੀਲਡ ਵਿੱਚ ਉਤਰੀਆਂ ਨੇ। ਤਾਂ ਗੱਲਬਾਤ ਕਰਾਂਗੇ ਜਲੰਧਰ ਦੇ ਸ਼ਹਿਰ ਦੇ ਸੜਕਾਂ ਦਾ, ਕਿਉਂਕਿ ਬਹੁਤ ਬੁਰਾ ਹਾਲ ਹੈ ਜਲੰਧਰ ਦੇ ਸ਼ਹਿਰ ਦੇ ਸੜਕਾਂ ਦਾ। ਅਗਰ ਇਹੋ ਜਿਹੇ ਖੱਡੇ ਨੇ ਕਿ ਚਲਦੀ ਰੋਡ ਦੇ ਉੱਤੇ ਵੱਡੇ ਵੱਡੇ ਖੱਡੇ ਬਣ ਚੁੱਕੇ ਨੇ, ਨਾਲ ਦੇ ਨਾਲ ਕੋਈ ਇਹੋ ਜਿਹੇ ਸੜਕਾਂ ਨੇ ਕਿ ਪੂਰੀ ਸੜਕ ਜਿਹੜੀ ਖੱਡਿਆਂ ਨਾਲ ਭਰੀ ਹੋਈ ਹੈ ਔਰ ਥੋੜਾ ਜਿਹਾ ਬਾਰਿਸ਼ ਪੈਣ ਤੇ ਜਿਹੜੇ ਕਿ ਇੱਥੇ ਪਾਣੀ ਭਰ ਜਾਂਦਾ ਔਰ ਕਾਫੀ ਨੁਕਸਾਨ ਜਿਹੜਾ ਹੋ ਜਾਂਦਾ। ਤਾਂ ਅੱਜ ਅਸੀਂ ਖੜੇ ਹਾਂ ਫੋਕਲ ਪੁਆਇੰਟ ਰੋਡ ਤੇ, ਤੁਹਾਨੂੰ ਅਸੀਂ ਅੱਜ ਇੰਚੀ ਟੇਪ ਦੇ ਨਾਲ ਜਿਹੜਾ ਕਿ ਨਾਪ ਕੇ ਖੱਡੇ ਦਿਖਾਵਾਂਗੇ, ਕਿੰਨੇ ਗਹਿਰੇ ਖੱਡਿਆਂ 'ਚ ਤੁਸੀਂ ਰੋਜ਼ ਜਿਹੜਾ ਹੈ ਜਲੰਧਰ ਦੀ ਸੜਕਾਂ ਤੇ ਲੰਘਦੇ ਹੋ। ਤਾਂ ਪ੍ਰਸ਼ਾਸਨ ਇਸ ਵੱਲ ਕਿਉਂ ਨਹੀਂ ਧਿਆਨ ਦੇ ਰਿਹਾ? ਪ੍ਰਸ਼ਾਸਨ ਨੂੰ ਕਿਉਂ ਨਹੀਂ ਜਾਗ ਆ ਰਹੀ ਕਿ ਲੋਕ ਜਿਹੜੇ ਨੇ ਰੋਜ਼ ਆਪਣੀ ਜਾਨ ਨੂੰ ਖਤਰੇ 'ਚ ਪਾਉਂਦੇ ਨੇ, ਤਾਂ ਕਿਉਂ ਇਹਨਾਂ ਸੜਕਾਂ ਨੂੰ ਜਿਹੜਾ ਹੈ ਨਹੀਂ ਬਣਾਇਆ ਜਾ ਰਿਹਾ? ਤਾਂ ਅੱਜ ਅਸੀਂ ਇਸ ਸੜਕ ਤੇ ਖੜੇ ਹਾਂ ਜਿੱਥੇ ਕਾਫੀ ਹਾਦਸੇ ਜਿਹੜੇ ਆ ਰੋਜ਼ਾਨਾ ਹੁੰਦੇ ਨੇ। ਤਾਂ ਤੁਹਾਨੂੰ ਬਿਲਕੁਲ ਅਸੀਂ ਜਿਹੜਾ ਇਹ ਸੜਕ ਨੂੰ ਇੰਚੀ ਟੇਪ ਨਾਲ ਨਾਪ ਕੇ ਦਿਖਾਵਾਂਗੇ ਕਿੰਨੇ ਗਹਿਰੇ ਗਹਿਰੇ ਖੱਡੇ ਨੇ ਜਿੱਥੋਂ ਲੋਕ ਲੰਘਦੇ ਨੇ, ਕਿਉਂਕਿ ਇਸ ਰੋਡ ਤੋਂ ਲੰਘਣ ਲੱਗਿਆ ਗੱਡੀਆਂ ਉਲਟੀਆਂ ਹੋ ਜਾਂਦੀਆਂ ਨੇ, ਕਿਉਂਕਿ ਇੰਨਾ ਗਹਿਰਾ ਖੱਡਾ ਹੈ ਤੇ ਲੋਕਾਂ ਨੂੰ ਜਿਹੜਾ ਪਾਣੀ ਦੇ ਕਾਰਨ ਪਤਾ ਨਹੀਂ ਚੱਲ ਪਾਉਂਦਾ ਕਿ ਕਿਸ ਤਰ੍ਹਾਂ ਜਿਹੜਾ ਕਿ ਕਿਸ ਸਾਈਡ ਤੋਂ ਨਿਕਲਣਾ ਹੈਗਾ। ਤਾਂ ਬਿਲਕੁਲ ਗੱਡੀਆਂ ਨਿਕਲ ਰਹੀਆਂ ਨੇ। ਇਸ ਤੋਂ ਬਾਅਦ ਜਿਹੜਾ ਅਸੀਂ ਇੰਚੀ ਟੇਪ ਦੇ ਨਾਲ ਤੁਹਾਨੂੰ ਮਾਪ ਕੇ ਦਿਖਾਵਾਂਗੇ ਕਿ ਵੀ ਕਿੰਨੇ ਗਹਿਰੇ ਖੱਡੇ 'ਚ ਰੋਜ਼ ਗੱਡੀਆਂ ਜਿਹੜੀਆਂ ਨੇ ਉਹ ਇੱਥੋਂ ਨਿਕਲ ਰਹੀਆਂ ਨੇ। ਤਾਂ ਬਿਲਕੁਲ ਜਿਵੇਂ ਕਿ ਹੁਣ ਅਸੀਂ ਪਾਣੀ ਦੇ ਵਿੱਚ ਜਾ ਕੇ ਕੋਸ਼ਿਸ਼ ਕਰਦੇ ਹਾਂ, ਤਾਂ ਮੈਂ ਕਹੂੰਗਾ ਕੈਮਰਾਮੈਨ ਥੋੜਾ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ ਕਿ ਕਿੰਨੇ ਗਹਿਰਾ ਖੱਡਾ ਹੈ ਜਿਹੜਾ। ਤਾਂ ਬਿਲਕੁਲ ਜਿਹੜਾ ਕਿ ਅਸੀਂ ਖੱਡਾ ਨਾਪ ਕੇ ਦਿਖਾਵਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕੀ ਹੈ 2 ਫੁੱਟ ਦੇ ਕਰੀਬ ਜਿਹੜਾ ਕਿ ਇੱਥੇ ਖੱਡਾ ਹੈਗਾ ਹੈ। ਤਾਂ ਅੱਗੇ ਦੀ ਗੱਲ ਕਰੀਏ, ਪਾਣੀ ਬਹੁਤ ਜ਼ਿਆਦਾ ਹੈ, ਜਿੱਥੇ 3 ਫੁੱਟ ਦੇ ਤੋਂ 4 ਫੁੱਟ ਦੇ ਕਰੀਬ ਜਿਹੜਾ ਕੀ ਹੈ ਖੱਡਾ ਨਜ਼ਰ ਆ ਰਿਹਾ ਹੈਗਾ, ਜਿਹਦੇ ਤੇ ਅਗਰ ਜਦੋਂ ਗੱਡੀ ਜਾਂਦੀ ਹੈ ਜਾਂ ਜਿਵੇਂ ਹੁਣੇ ਤਸਵੀਰਾਂ ਦਿਖਾਈਆਂ ਕਿ ਮਹਿਲਾਵਾਂ ਜਿਹੜੀਆਂ ਅੰਦਰ ਐਕਟਿਵਾ ਤੇ ਸਵਾਰ ਸੀਗੀਆਂ, ਉਹ ਗਿਰ ਜਾਂਦੀਆਂ ਨੇ। ਤਾਂ ਇਹੋ ਜਿਹੇ ਹਾਦਸੇ ਜਿਹੜੇ ਹੈ ਇੱਥੇ ਰੋਜ਼ਾਨਾ ਹੁੰਦੇ ਨੇ। ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਨੇ, ਤਾਂ ਇਸ ਨੂੰ ਲੈ ਕੇ ਪ੍ਰਸ਼ਾਸਨ ਨੂੰ ਵੀ ਜਿਹੜਾ ਹੈ ਉਹ ਧਿਆਨ ਦੇਣਾ ਚਾਹੀਦਾ ਹੈ। ਤਾਂ ਸਾਡੇ ਨਾਲ ਹੁਣ ਇੱਥੇ ਰਾਹਗੀਰ ਮੌਜੂਦ ਨੇ, ਰਾਹਗੀਰਾਂ ਨਾਲ ਗੱਲਬਾਤ ਕਰਦੇ ਆ, ਕਿੰਨੀਆਂ ਕੁ ਪਰੇਸ਼ਾਨੀਆਂ ਆਉਂਦੀਆਂ ਨੇ। ਕੀ ਨਾਮ ਹੈ ਜੀ ਤੁਹਾਡਾ?
ਭਾਈ ਰੋਹਿਤ ਸ਼ਰਮਾ।
ਰੋਹਿਤ ਜੀ, ਗੱਲ ਕਰੀਏ ਤਾਂ ਜਿਹੜੀ ਇਹ ਰੋਡ ਤੇ ਤੁਸੀਂ ਜਾ ਰਹੇ ਹੋ, ਕਿਹੜੀ ਰੋਡ ਹੈ ਤੇ ਕੀ ਕੀ ਪਰੇਸ਼ਾਨੀਆਂ ਨੇ ਤੁਹਾਡੇ ਸਾਹਮਣੇ?
ਭਾਈ, ਫੋਕਲ ਪੁਆਇੰਟ ਦੀ ਰੋਡ ਹੈ ਆ, ਫਲਾਈਓਵਰ ਦੇ ਨਾਲ ਕਰਕੇ ਰੋਡ ਹੈ। ਤੇ ਆ ਤੁਸੀਂ ਖੁਦ ਇੱਧਰ ਕੈਮਰਾ ਮਾਰੋ ਭਾਜੀ, ਉੱਧਰ ਦੇਖੋ, ਇਹ ਇੰਨਾ ਡੂੰਘਾ ਵਾ ਕਿ ਭਾਜੀ ਇੱਥੋਂ ਰੋਜ਼ ਲੰਘਦੇ ਆ ਨਾ, ਕਦੀ ਬੂਟ ਗਿੱਲੇ ਹੋ ਜਾਂਦੇ, ਸਾਰੀ ਦਿਹਾੜੀ ਗਿੱਲੇ ਬੂਟਾਂ 'ਚ ਕੰਮ ਕਰਨਾ ਪੈਂਦਾ ਤੇ ਬੁਰਾ ਹਾਲ ਹੋਇਆ ਪਿਆ। ਤੇ ਨਾ ਸਰਕਾਰ ਕੁਝ ਕਰਦੀ ਆ ਨਾ ਵਾਸਤਾ, ਬੰਦਾ ਕੀ ਕਰੇ ਦੱਸੋ? ਇੱਥੋਂ ਨਾ ਸਾਈਡ ਤੋਂ ਵੀ ਲੰਘੀਏ ਤਾਂ ਵੀ ਕਦੀ ਕੋਈ ਪਾਣੀ ਦੇ ਛੱਟੇ ਮਾਰਨਾ, ਉਹ ਲੋ ਉਹਦੇ ਕੋਲ ਛੋਟਾ ਹਾਥੀ ਡੁੱਬਣ ਲੱਗਾ, ਉਹਦੇ ਕੋਲ ਟੇਢਾ ਹੋ ਗਿਆ।
ਕਿੰਨੇ ਗਹਿਰੇ ਕਿੰਨੇ ਗਹਿਰੇ ਖੱਡੇ ਨੇ ਕਿ ਲੋਕਾਂ ਦੀ ਜਾਨ ਨੂੰ ਵੀ ਖਤਰਾ ਹੈ।
ਭਾਜੀ, ਐਡਾ ਐਡਾ ਲੰਬਾ ਖੱਡਾ, ਐਡਾ ਐਡਾ ਅੰਦਰ ਖੱਡਾ ਜੀ, ਇੰਨਾ ਨਾ ਉਹ ਦੇਖ ਲਓ, ਉਹ ਡੁੱਬ ਗਿਆ ਜੀ।
ਬਿਲਕੁਲ ਨਾਲ ਦੇ ਨਾਲ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਣ ਕਿਸ ਤਰ੍ਹਾਂ ਜਿਹੜਾ ਹੈ ਛੋਟਾ ਹਾਥੀ ਜਿਹੜਾ ਹੈ ਉਹ ਬਿਲਕੁਲ ਟੇਢਾ ਹੋ ਗਿਆ ਲੰਘਣ ਲੱਗੇ, ਕਿਉਂਕਿ ਜਿਹੜੇ ਇੱਥੇ ਖੱਡੇ ਨੇ ਕਾਫੀ ਗਹਿਰੇ ਨੇ।
ਉਹ ਦੇਖੋ ਭਾਜੀ।
ਤਾਂ ਆਲੇ ਦੁਆਲੇ ਲੋਕਾਂ ਨੇ ਕਦੀ ਸ਼ਿਕਾਇਤ ਕੀਤੀ ਹੈ ਪ੍ਰਸ਼ਾਸਨ ਨੂੰ?
ਪਤਾ ਨਹੀਂ ਭਾਜੀ ਇੱਥੇ ਲੋਕੀ ਰਹਿੰਦੇ ਕਿੱਦਾਂ ਪਏ, ਤੋਂ ਇੰਨੀ ਮੁਸ਼ਕਲ ਹੁੰਦੀ ਹੈ। ਥੋੜਾ ਬਹੁਤੀ ਸਮਝ ਹੋਣੀ ਚਾਹੀਦੀ ਸਰਕਾਰ ਨੂੰ। ਤੁਸੀਂ ਇੰਨਾ ਸਭ ਪਾਸੇ ਸਹੀ ਕਰਦੇ ਹੋ, ਇੱਧਰਲੇ ਪਾਸੇ ਵੀ ਕੋਈ ਚਾਨਣ ਦੇ ਦਿਓ, ਇੱਧਰ ਸੀਵਰੇਜ ਪਾ ਦਿਓ, ਕੁਝ ਪਾ ਦਿਓ। ਬੇੜਾ ਗਰਕ ਹੋਇਆ ਪਿਆ ਇੱਧਰਲੇ ਪਾਸੇ ਦਾ, ਆਣਾ ਜਾਣਾ ਨੂੰ ਮੁਸ਼ਕਲ ਹੋਇਆ ਪਿਆ ਵਾ ਲੋਕਾਂ ਦਾ। ਕੀ ਕਰੇ ਲੋਕੀ, ਉੱਤੇ ਉੱਤੇ ਚੜ੍ਹ ਚੜ੍ਹ, ਫੁੱਟਬਾਲ ਦੇ ਉੱਤੇ ਉੱਤੇ ਚੜ੍ਹ ਕੇ ਜਾਂਦੇ ਨੇ।
ਗੱਲ ਕਰੀਏ ਕਿ ਆਲੇ ਦੁਆਲੇ ਹੋਰ ਸ਼ਹਿਰ ਦੇ, ਜਿਹੜਾ ਆਪਣੇ ਸ਼ਹਿਰ ਹੈ, ਉੱਥੇ ਹੋਰ ਇਲਾਕਿਆਂ ਵਿੱਚ ਵੀ ਸੜਕਾਂ ਦਾ ਬੁਰਾ ਹਾਲ ਹੈ, ਸੜਕਾਂ ਜਿਹੜੀਆਂ ਧੱਸਦੀਆਂ ਜਾ ਰਹੀਆਂ ਨੇ, ਚਾਹੇ ਹਾਈਵੇ ਦੇ ਫਲਾਈਓਵਰ ਹੋਵੇ।
ਪਰ ਇੱਧਰ ਤਾਂ ਜ਼ਿਆਦਾ ਮਾੜਾ ਹਾਲ ਹੈ ਭਾਜੀ। ਇਹ ਜਿੰਨਾ ਪਾਣੀ ਇੱਧਰ ਹੁੰਦਾ ਨਾ ਮਾੜਾ, ਨਾ ਥੋੜਾ ਇੰਨਾ ਮੀਂਹ ਪੈ ਜਾਵੇ ਤੇ ਪਾਣੀ ਇਕੱਠਾ ਹੋ ਜਾਂਦਾ ਵਾ। ਮੇਨ ਹਾਈਵੇ ਦਾ ਇਹ ਹਾਲ ਨਹੀਂ ਹੋਣਾ ਚਾਹੀਦਾ। ਮੇਰਾ ਜੋ ਤਾਂ ਹਾਲ ਸੋਚ ਹੈਗੀ ਨਾ, ਜਲੰਧਰ ਦਾ ਮੇਨ ਹਾਈਵੇ ਹੈ, ਬੰਦੇ ਲੰਘਦੇ ਟੱਪਦੇ ਤੋਂ ਕੀ ਤੇ।
ਆਪਾਂ ਦੇਖੀਏ ਕਿ ਬਿਲਕੁਲ ਜਿਵੇਂ ਲੋਕਾਂ ਨੇ ਜਿਹੜੇ ਰਾਹਗੀਰ ਨੇ ਉਹਨਾਂ ਨੇ ਦੱਸਿਆ ਹੈਗਾ ਕਿ ਇਹ ਕਿਸ ਤਰ੍ਹਾਂ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਹੈਗਾ, ਕਿਉਂਕਿ ਇਹ ਮੇਨ ਰੋਡ ਹੈ। ਮੇਨ ਰੋਡ ਤੇ ਜਿਹੜਾ ਕਿ ਇਸ ਤਰ੍ਹਾਂ ਦੇ ਬੁਰੇ ਹਾਲਾਤ ਨੇ, ਪਾਣੀ ਇੰਨੇ ਲੈਵਲ ਤੇ ਖੜਾ ਹੈ, ਕਿਉਂਕਿ ਥੋੜੀ ਜਿਹੀ ਬਾਰਿਸ਼ ਹੁੰਦੀ ਹੈ ਤਾਂ ਉੱਥੇ ਜਿਹੜਾ ਕਿ ਕਾਫੀ ਵੱਡੇ ਪੱਧਰ ਤੇ ਪਾਣੀ ਖੜਾ ਹੁੰਦਾ, ਤਾਂ ਜਿਹੜੇ ਖੱਡੇ ਨੇ ਉਹ ਕਾਫੀ ਗਹਿਰੇ ਨੇ। ਉਹ ਬਿਲਕੁਲ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜਾ ਕੀ ਹੈ ਉੱਥੇ ਐਕਟਿਵਾ ਸਵਾਰ ਦੋ ਮਹਿਲਾਵਾਂ ਜਿਹੜੀਆਂ ਨੇ, ਮਦਦ ਪਲੀਜ਼ ਮਦਦ ਕਰੋ ਜਾ ਕੇ ਉਹਨਾਂ ਦੀ ਮਦਦ ਕੀਤੀ ਜਾਵੇ ਉਹਨਾਂ ਦੀ, ਕਿਉਂਕਿ ਜਿਹੜੀ ਦੋ ਮਹਿਲਾਵਾਂ ਨੇ ਉਹ ਗਿਰ ਗਈਆਂ ਨੇ, ਕਿਉਂਕਿ ਖੱਡਾ ਬਹੁਤ ਗਹਿਰਾ ਹੈ। ਤਾਂ ਲੋਕ ਜਿਹੜੇ ਨੇ ਰੋਜ਼ ਇਸੇ ਤਰ੍ਹਾਂ ਜਿਹੜਾ ਕਿ ਇੱਥੇ ਜ਼ਖਮੀ ਹੁੰਦੇ ਨੇ, ਪਰ ਪ੍ਰਸ਼ਾਸਨ ਦੇ ਜਿਹੜੇ ਸਿਰ ਤੇ ਜੂੰ ਵੀ ਬਿਲਕੁਲ ਨਹੀਂ ਰੇਂਗਦੀ। ਤਾਂ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ, ਫੋਕਲ ਪੁਆਇੰਟ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਖੱਡਿਆਂ ਕਰਕੇ ਲੋਕ ਜਿਹੜਾ ਹੈ ਰੋਜ਼ਾਨਾ ਪਰੇਸ਼ਾਨੀ ਦੇ ਵਿੱਚ ਇੱਥੋਂ ਨਿਕਲਦੇ ਨੇ। ਲੇਕਿਨ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਨੂੰ ਕੋਈ ਵੀ ਜਿਹੜਾ ਕਿ ਇਸ ਨਾਲ ਲੈਣਾ ਦੇਣਾ ਨਹੀਂ ਹੈ, ਕਿਉਂਕਿ ਦੇਖ ਸਕਦੇ ਹੋ ਇੰਨੇ ਪੁਰਾਣੀਆਂ ਸੜਕਾਂ ਨੇ, ਲੇਕਿਨ ਇੱਥੇ ਮੁਰੰਮਤ ਦਾ ਕੰਮ ਜਿਹੜਾ ਬਿਲਕੁਲ ਵੀ ਨਹੀਂ ਹੋ ਰਿਹਾ। ਤਾਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝਾ ਕਰ ਰਹੇ ਹਾਂ, ਬਿਲਕੁਲ ਜਦੋਂ ਅਸੀਂ ਇੱਥੇ ਖਬਰ ਕਰਨ ਦੇ ਲਈ ਪਹੁੰਚੇ, ਜਦੋਂ ਅਸੀਂ ਇਸ ਹਾਲਾਤਾਂ ਨੂੰ ਜਾਣਨ ਦੇ ਲਈ ਪਹੁੰਚੇ ਹਾਂ, ਤਾਂ ਉਸੇ ਦੌਰਾਨ ਜਿਹੜਾ ਹੈ ਹਾਦਸਾ ਹੋਇਆ ਹੈਗਾ। ਤਾਂ ਅਗਰ ਸਾਡੇ ਸਾਹਮਣੇ ਇਹ ਹਾਦਸੇ ਹੋ ਰਹੇ ਨੇ ਤਾਂ ਦਿਨ ਦੇ ਵਿੱਚ ਕਿੰਨੇ ਹਾਦਸੇ ਜਿਹੜੇ ਆ ਇੱਥੇ ਹੋ ਸਕਦੇ ਨੇ। ਨਾਲ ਦੇ ਨਾਲ ਦੂਸਰੀ ਗੱਡੀ ਦੇਖੋ, ਬਿਲਕੁਲ ਵੈਗਨਰ ਗੱਡੀ ਬਿਲਕੁਲ ਟੇਢੀ ਹੋ ਗਈ। ਸੋ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਗਹਿਰਾ ਖੱਡਾ ਹੈ ਜਿਹੜਾ ਉੱਥੇ ਸਾਹਮਣੇ ਹੋਵੇਗਾ। ਤਾਂ ਇਸੇ ਤਰ੍ਹਾਂ ਤੁਹਾਨੂੰ ਆਪਾਂ ਇੰਚੀ ਟੇਪ ਨਾਲ ਵੀ ਨਾਪ ਕੇ ਦਿਖਾਵਾਂਗੇ ਕਿ ਕਿੰਨੇ ਗਹਿਰੇ ਖੱਡੇ ਨੇ ਸ਼ਹਿਰ ਦੇ ਵਿੱਚ, ਜੋ ਲੋਕਾਂ ਦੀ ਮੌਤ ਨੂੰ ਆਵਾਜ਼ ਮਾਰ ਰਹੇ ਨੇ। ਲੋਕ ਜਿਹੜੇ ਆ ਆਪਣੀ ਮੌਤ ਨੂੰ ਕਹਿ ਸਕਦੇ ਆ ਛੂਹ ਕੇ ਇੱਥੋਂ ਦੀ ਰੋਜ਼ ਲੰਘਦੇ ਨੇ। ਤਾਂ ਬਿਲਕੁਲ ਜਿਹੜਾ ਕੀ ਹੈ ਤੁਹਾਡੇ ਨਾਲ ਅਸੀਂ ਜਿਹੜੀ ਹੈ ਹੋਰ ਵੀ ਤਸਵੀਰਾਂ ਜਿਹੜੀਆਂ ਸ਼ਹਿਰ ਦੀਆਂ ਸਾਂਝੀਆਂ ਕਰਾਂਗੇ। ਤਾਂ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਜਲੰਧਰ ਸ਼ਹਿਰ ਦੇ ਇਲਾਕੇ ਦੀਆਂ, ਜਿੱਥੇ ਸੜਕਾਂ ਦਾ ਬੇਹਾਲ ਹੈ। ਇੱਥੇ ਇੰਨਾ ਕੁ ਬੁਰਾ ਹਾਲ ਹੈ ਕਿ ਲੋਕ ਇੰਨੇ ਕੁ ਪਰੇਸ਼ਾਨ ਨੇ, ਉਹ ਪ੍ਰਸ਼ਾਸਨ ਨੂੰ ਕਹਿ ਕਹਿ ਕੇ ਥੱਕ ਚੁੱਕੇ ਨੇ, ਲੇਕਿਨ ਪ੍ਰਸ਼ਾਸਨ ਦੀਆਂ ਜਿਹੜੀ ਅੱਖਾਂ ਨੇ ਉਹ ਮੁੰਦੀਆਂ ਹੋਈਆਂ ਨੇ। ਉਹਨਾਂ ਵੱਲੋਂ ਕੋਈ ਵੀ ਹਾਲੇ ਤੱਕ ਜਿਹੜੀ ਹੈ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਕਿਉਂਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਅਸੀਂ ਭਗਵਾਨ ਵਾਲਮੀਕੀ ਚੌਂਕ ਦੇ, ਜਿੱਥੇ ਇੱਕ ਬਿਲਕੁਲ ਸੜਕ ਚਲਦੀ ਦੇ ਵਿੱਚ ਖੱਡਾ ਜਿਹੜਾ ਧੱਸ ਗਿਆ ਹੈਗਾ। ਫਿਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਮਾਡਲ ਇਲਾਕੇ ਦੀਆਂ, ਜਿੱਥੇ ਬਿਲਕੁਲ ਚਲਦੀ ਸੜਕ ਦੇ ਵਿੱਚ ਵੱਡਾ ਖੱਡਾ ਹੈਗਾ। ਉਸੇ ਦੇ ਨਾਲ ਨਾਲ ਜੀਟੀਬੀ ਨਗਰ ਦੇ ਤੁਸੀਂ ਸੜਕਾਂ ਦੇ ਹਾਲ ਦੇਖੇ ਹੈਗੇ ਨੇ। ਉਸੇ ਫਿਰ ਫੋਕਲ ਪੁਆਇੰਟ ਦੇ ਹਾਲਾਤ ਤੁਸੀਂ ਦੇਖੇ ਨੇ, ਜਿੱਥੇ ਲੋਕ ਜਿਹੜੇ ਨੇ ਰੋਜ਼ ਗਿਰ ਰਹੇ ਨੇ, ਪਾਣੀ ਭਰ ਜਾਂਦਾ ਹੈ, ਖੱਡਿਆਂ ਦਾ ਪਤਾ ਨਹੀਂ ਲੱਗਦਾ, ਤਾਂ ਲੋਕ ਜਿਹੜੇ ਨੇ ਉੱਥੇ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਤਾਂ ਇਸ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ, ਮੇਅਰ ਵਿਨੀਤੀ ਹੋਣਾ ਨਾਲ ਅਸੀਂ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਜਿਹੜਾ ਹੈ ਕੋਈ ਵੀ ਜਵਾਬ ਜਿਹੜਾ ਹੈ ਨਹੀਂ ਦਿੱਤਾ। ਜਲੰਧਰ ਤੋਂ ਸਹਿਜ ਜੁਨੇਜਾ ਦੀ ਰਿਪੋਰਟ।